ਹਾਂਜੀ ਬਾਪੂ ਜੀ ਅਹ ਦੱਸੋ ਖੁੱਲ ਕੇ ਦੱਸੋ ਸਾਰੀ ਕੀ ਗੱਲ ਹੈ।
ਸਾਨੂੰ ਜੀ ਮੇਰੀਆਂ ਨਿਗਾਹ ਤੋਂ ਮੈਨੂੰ ਕੁੱਲ 5% ਦੀਦਾ ਜੀ ਇਹਨੇ ਸਾਨੂੰ ਘਰੋਂ ਕੱਢਿਆ ਜੀ।
ਕੁਲਦੀਪ ਸਿੰਘ ਨੇ?
ਕੁਲਦੀਪ ਸਿੰਘ ਨੇ ਜੀ।
ਅੱਛਾ।
ਝੂਠਾ ਇਲਜ਼ਾਮ ਲਾਤਾ ਜੀ, ਪਰਚਾ ਮੇਰੇ ਤੇ ਪਾਈ ਬੈਠਾ ਜੀ।
ਕਾਹਦਾ ਪਰਚਾ ਪਾਇਆ ਵਾ?
ਪਰਚਾ ਜੀ ਤੀਵੀਂ ਨੂੰ ਵ- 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 ਐਵੇਂ ਕਹਿ ਕੇ ਵੀ ਇਹਦਾ ਤੀਵੀਂ ਨਾਲ ਮਾੜਾ ਹੈ ਜੀ।
ਅੱਛਾ, ਤੁਹਾਡੇ ਹੀ ਮੁੰਡੇ ਨੇ ਤੁਹਾਡੇ ਤੇ ਹੀ ਇਲਜ਼ਾਮ ਲਾਤਾ ਮੇਰਾ ਪਿਓ ਕਿਹੜੀ ਤੀਵੀਂ ਨਾਲ ਮਾੜਾ ਹੈ?
ਹਾਂ ਜੀ ਮੇਰੇ ਘਰਾਂ ਵਾਲੀਆਂ ਕਹਿੰਦਾ ਜੀ ਨਾ ਹਾਂ ਜੀ
ਵੀ ਆ ਤੁਹਾਡੀ ਨੂੰਹ ਨਾ ਬਹੁਤ ਮਾੜੀ ਗੱਲ ਆ। ਹੋਰ ਕੀ ਕਹਿਣਾ ਚਾਹੁੰਦੇ ਹੋ? 2 ਸਾਲ ਫਿਰ ਕਿੱਥੇ ਰਹਿੰਦੇ ਹੁਣ ਤੁਸੀਂ?
ਹੁਣ ਜੀ ਅਸੀਂ ਪ- ਤੋਂਗ ਵਾਲੀ ਚੂੰ ਰਹਿੰਦੇ ਆ ਜੀ।
ਤੋਂਗ ਵਾਲੀ ਪਿੰਡ ਆ?
ਪਿੰਡ ਜੀ।
ਰੋਟੀ ਉੱਥੋਂ ਫਿਰ ਕਿਵੇਂ ਚੱਲਦੀ ਹੈ?
ਉੱਥੇ ਜੀ ਮੈਂ ਅਸੀਂ ਆਪਦੀ ਕੁੜੀ ਕੋਲੋਂ ਖਾਂਦੇ ਆ ਜੀ।
ਅੱਛਾ, ਤੁਹਾਡੀ ਕੁੜੀ ਤੋਂਗ ਵਾਲੀ ਆ, ਉਹਦੇ ਕੋਲ ਰਹਿੰਦੇ ਆ?
ਹਾਂ ਜੀ ਹਾਂ ਜੀ।
ਓਹੋ, ਦੇਖੋ ਜੀ, ਇਹ ਕੁਲਦੀਪ ਸਿੰਘ ਦੇ ਪਿਤਾ ਜੀ ਹੈ ਔਰ ਇਹ ਕਹਿ ਰਹੇ ਹੈ ਕਿ ਮੈਨੂੰ 2 ਸਾਲ ਪਹਿਲਾਂ ਘਰੋਂ ਕੱਢਤਾ। ਤੁਹਾਡੇ ਨਾਲ ਤੁਹਾਡੀ ਇਹ ਘਰ ਵਾਲੀ ਹੈ?
ਹਾਂਜੀ।
ਇਹਨਾਂ ਨੂੰ ਵੀ ਘਰੋਂ ਕੱਢਿਆ ਨਾਲ ਹੀ?
ਇਹਨੂੰ ਜੀ ਨਾਲ ਹੀ।
ਚਲ ਤੁਹਾਡੇ ਤੇ ਤੇ ਇਲਜ਼ਾਮ ਲੱਗ ਗਿਆ, ਤੇ ਇਹਨਾਂ ਤੇ ਕੀ ਇਲਜ਼ਾਮ ਲਾਇਆ ਫਿਰ?
ਇਹਨਾਂ ਤੇ ਜੀ ਅੱਬਾ ਕੁੱਟ ਮਾਰਦੇ ਜੀ, ਇਲਜ਼ਾਮ ਕਰਦੇ। ਅਸੀਂ ਜੀ ਅੱਠ ਜਣੇ ਇਹ ਮੇਰੇ ਚਾਰ ਭਰਾ ਜਿਉਂਦੇ ਆ ਚਾਰਾਂ ਤੇ ਇਹ ਕੰਮ ਦਾ ਇਲਜ਼ਾਮ ਆ ਜੀ ਚਾਰਾਂ ਤੇ ਜੀ ਚਾਰਾਂ ਤੇ ਦੋ ਮੇਰੇ ਭਤੀਜੇ ਇੱਕ ਲੱਭੀ ਮ- ਮ- ਉਹ ਲੱਭੀ ਸੇ- ਸਿੰਘ ਤੇ ਇੱਕ ਬ- ਜੱਗੀ ਸਿੰਘ, ਉਹਦੇ ਤੇ ਵੀ ਇਸੇ ਕੰਮ ਦਾ ਇਲਜ਼ਾਮ।
ਹਾਂ। ਚਾਰਾਂ ਤੇ ਹੀ ਹਾਂ। ਹਾਂ ਹੂੰ। ਕੱਲ ਇੱਕ ਪਾਣੀ ਦੀ ਪੈਪ ਦਾ ਰੋਲਾ ਸੀ ਜਿਹੜਾ ਕਿ ਤੁਹਾਡੇ ਬਾਰ ਦੇ ਵਿੱਚੋਂ ਜਾਂਦੀ ਹੈ। ਇੱਥੇ ਜਿਨ੍ਹਾਂ ਦੇ ਹੁਣ ਮੈਂ ਪਿੰਡ ਚੋਂ ਆਇਆ, ਉਹ ਕਹਿੰਦੇ ਅਸੀਂ ਪੈਪ ਦਾ ਖਰਚਾ ਦਿੰਦੇ ਹਾਂ। ਸਾਰਾ ਪਿੰਡ ਕਹਿੰਦਾ ਅਸੀਂ ਪੈਪ ਦਾ ਵੀ ਨਾਲ ਚੱਲਦੇ ਆਂ। ਤੁਹਾਡਾ ਬੇਟਾ ਕਹਿੰਦਾ ਮੈਂ ਪੈਪ ਨਹੀਂ ਪੈਣ ਦਿੰਦਾ।
ਪਾਈਪ ਜੀ ਉਹ ਤਾਂ ਸਾਡੇ ਪਾਈਪ ਘਰ ਦੇ ਕੋਲ ਦੀ ਜਾਂਦੇ ਆ।
ਨਹੀਂ, ਉਹ ਕਹਿੰਦੇ 20 ਸਾਲ ਪਹਿਲਾਂ ਪਾਣੀ ਦੀ ਪੈਪ ਉੱਥੋਂ ਹੀ ਜਾਂਦਾ ਪਾਣੀ
ਹਾਂ ਹਾਂ ਉਹ ਪਾਣੀ ਦੀ ਉਹ ਪਾਈਪਾਂ ਵਿੱਚ ਦੀ ਵਗਦਾ ਛੱਪੜ ਦਾ ਉਹ ਤਾਂ ਵੀਹ ਸਾਡੇ ਪੰਜ ਸੌ ਸਾਲ ਦਾ ਕੰਮ ਚੱਲਦਾ ਜੀ।
ਫਿਰ ਇਹ ਕਿਉਂ ਨਹੀਂ ਕਿਉਂ ਨਹੀਂ ਪੈਣ ਦੇ ਰਹੇ, ਕੀ ਗੱਲ ਹੈ? ਬਾਪੂ ਜੀ, ਇਹ ਕਾਦੀ ਜਿੱਦ ਹੈ? ਮੈਂ ਤਾਂ ਇਹ ਕਹਿੰਦਾ ਫਿਰ ਜਿੱਦ ਕਾਦੀ ਹੈ ਜੀ?
ਯਾਰ ਖਬਰਾਂ ਕਾਹਦੀ ਹੈ ਜੀ?
ਹੂੰ
ਖਬਰਾਂ ਕਾਹਦੀ ਹੈ ਜੀ?
ਵੀ ਸਰਪੰਚ ਬਣ ਗਿਆ ਕਿਤੇ ਉਹ ਤਾਂ ਨਹੀਂ ਦਿਮਾਗ 'ਚ ਫਤੂਰ?
ਹਾਂਜੀ ਉਹ- ਇਹ ਤਾਂ ਹੈਗਾ ਹੀ ਹੈ ਜੀ ਦਿਮਾਗ 'ਚ।
ਹੈ ਇਹ ਹੈ।
ਕੀੜੇ ਹੀ ਇਹ ਬੜਿਆ ਜੀ ਕਿ ਮੈਂ ਸਰਪੰਚ ਹੈ।
ਕੀੜਾ ਵੜ ਗਿਆ। ਵੀ ਮੈਂ ਸਰਪੰਚ ਹੈ, ਕੀੜਾ ਵੜ ਗਿਆ ਦਿਮਾਗ 'ਚ।
ਹਾਂ ਹਾਂ।
ਹੋਰ ਪਿੰਡ ਵਾਲੇ ਵੀ ਬੈਠੇ ਆ, ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਬੇ। ਮਾਤਾ ਜੀ, ਕੀ ਕਹਿਣਾ ਚਾਹੁੰਦੇ? ਕੱਲ ਦੇਖੋ ਕਿੱਡੀ ਵੱਡੀ ਘਟਨਾ, ਆਪਣੇ ਅੱਧਾ ਪਿੰਡ ਫਰੀਦਕੋਟ ਮੈਡੀਕਲ 'ਚ ਮਤਲਬ ਪਿਆ।
ਮੈਂ ਤਾਂ ਨਾ ਇੱਥੇ ਹੈ ਨਹੀਂ ਸੀ, ਮੇਰੀ ਮਾਂ ਬਿਮਾਰ ਸੀ, ਮੈਂ ਤਾਂ ਉੱਥੇ ਹੀ ਗਈ ਸੀ ਤੇ ਮੈਨੂੰ ਤਾਂ ਰਾਤ ਬਹੂ ਨੇ ਦੱਸਿਆ ਮੈਨੂੰ ਦੀ ਬੀਬੀ ਆਂਦੀ ਵੀ ਤੂੰ ਕੁੜੀ ਦਾ ਆਹ ਵੀ ਕੁੜੀ ਢਿੱਲੀ ਹੋਈ ਕਿ ਤੂੰ ਘਰੇ ਆ ਜਾ।
ਹਾਂ ਹਾਂ।
ਇਹ ਸ਼ੂਗਰ ਦਾ ਮਰੀਜ਼ ਆ। ਤੇ ਮੈਨੂੰ ਆਂਦੀ ਮੰਮੀ ਅਖੇ ਵੀ ਨਾ ਵੀ ਲੱਖਾ ਘਰੇ ਸੀਗਾ ਤੇ ਲੱਖਾ ਹੁਣੇ ਹੁਣ ਬਾਹਰ ਨੂੰ ਉੱਠ ਗਿਆ, ਤੇ ਆਂਦੀ ਵੀ ਮੈਂ ਉਹਨੂੰ ਕਿਹਾ ਸੀ ਵੀ ਤੂੰ ਬਾਹਰ ਨਾ ਜਾ, ਉਹ ਮੈਨੂੰ ਲੱਗਦੀ ਬਾਹਰ ਜਦੋਂ ਉੱਠ ਗਿਆ।
ਨਹੀਂ, ਇਹ ਹਾਲਾਤ ਪਤਾ ਨਾ ਤੁਹਾਨੂੰ ਹੁਣ ਹੁਣ ਤਾਂ ਪਤਾ ਲੱਗ ਗਏ।
ਨਹੀਂ ਜੀ, ਹੁਣ ਤਾਂ ਮੈਨੂੰ ਪਤਾ ਹੈਗਾ।
ਕੀ ਕਹਿਣਾ ਚਾਹੁੰਦੇ ਜਿਹੜੀ ਪਾਣੀ ਦੀ ਪੈਪ ਉਹ ਮਤਲਬ ਕਿਉਂ ਨਹੀਂ ਪੈਣ ਦੇ ਰਹੇ ਹੋ?
ਤੇ ਮੈਂ
ਪਹਿਲਾਂ ਪਾਣੀ ਆਏ ਸਹੀ ਸੀ।
ਨਹੀਂ ਜੀ, ਮੈਨੂੰ ਤੇ ਨਹੀਂ, ਮੈਂ ਆਪਾਂ ਨੂੰ ਪਤਾ ਨਹੀਂ ਇਹ ਪੈਪ ਪੂਪ ਦਾ ਤਾਂ ਮੈਨੂੰ।
ਦੁ ਬੋਲੋ, ਕੀ ਗੱਲ ਆ, ਦੱਸੋ।
ਤੇ ਵੀ ਮੈਂ ਤਾਂ ਜਦੋਂ ਤੜਕੇ ਮੈਨੂੰ ਤੋਂ।